ਕਾਂਸਟੇਬਲ ਅਮਨਦੀਪ ਸਿੰਘ ਦਾ ਸ਼ਰੇਆਮ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਹੁਣ ਕਿਹਾ ਜਾ ਰਿਹਾ ਹੈ ਕਿ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤਾਂ ਦੱਸ ਦਈਏ ਕਿ ਹੁਣ ਇਸ ਤੋਂ ਬਾਅਦ ਵਿਧਾਇਕ ਦੇਵ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਜਿਹੜਾ ਕਿ ਕਾਤਲ ਨੂੰ ਬਖਸ਼ਿਆ ਨਹੀਂ ਜਾਵੇਗਾ, ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਪੁਲਿਸ ਜਾਂਚ ਪੜਤਾਲ ਦੇ ਉੱਤੇ ਲੱਗੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਦੋ ਜਿਹੜੇ ਕਿ ਮੁਲਜ਼ਮ ਗ੍ਰਿਫਤਾਰ ਕਰ ਲਏ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਦੇਵ ਮਾਨ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਅ, ਜਿਹੜੀ ਹੈ ਜੀ ਘਿਨਾਉਣੀ
ਉਹ ਨਹੀਂ ਹੈਗਾ ਯਾਰ।
ਕੋਈ ਨਹੀਂ, ਕੋਈ ਨਹੀਂ, ਬਸ।
ਜਿਹੜੀ ਹਰਕਤ ਕੀਤੀ ਹੈ, ਅਹ, ਇੱਥੇ ਪਟਿਆਲਾ ਤੈਨਾਤ ਸੀਗੇ ਔਰ ਨਾਭਾ ਪੁੱਡਾ ਦੇ ਵਿੱਚ ਰਹਿੰਦੇ ਸੀਗੇ। ਮੈਂ ਪਰਿਵਾਰਕ ਮੈਂਬਰਾਂ ਨਾਲ ਹੀ ਖੜਾ ਜੀ ਤੇ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਾਲ ਕੀਤੀ, ਇੱਕ ਹੋਰ ਬੰਦੇ ਆਏ ਨੇ ਤੇ ਫਿਰ ਜਿਹੜੀ ਗੱਲ ਤਕਰਾਰਬਾਜ਼ੀ ਤੋਂ ਫਿਰ ਇੱਥੇ ਤੱਕ ਪਹੁੰਚੀ ਹੈ ਕਿ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ। ਤੇ ਉਸ ਤੋਂ ਜਿਵੇਂ ਮੈਨੂੰ ਪਤਾ ਲੱਗਿਆ, ਤਕਰੀਬਨ ਪੈਂਤੀ ਤੀਹ ਪੈਂਤੀ ਮਿੰਟ ਬਾਅਦ ਪਤਾ ਲੱਗਿਆ ਤੇ ਰਾਈਟ ਵੇ ਡੀਐਸਪੀ ਨਾਭਾ ਨਾਲ ਗੱਲ ਕੀਤੀ ਜੀ ਮੈਂ, ਔਰ ਉਹਨਾਂ ਨੇ ਕਿਹਾ ਕਿ ਹੁਣ ਇਨਫੋਰਮੇਸ਼ਨ ਆਈ ਹੈ, ਅਸੀਂ ਅ, ਚਲੇ ਗਈ ਹੈ ਜੀ, ਪੁਲਿਸ ਜਿਹੜੀ ਹੈ ਇਹਦੀ ਤਹਿਕੀਕਾਤ ਕਰ ਰਹੀ ਹੈ। ਤੇ ਹੁਣੇ ਜਸਟ ਐਸਐਸਪੀ ਪਟਿਆਲਾ ਨਾਲ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਦੋ ਵਿਅਕਤੀ ਜਿਹੜੇ ਆ ਉਹ ਅਰੈਸਟ ਕਰ ਲਏ ਗਏ ਆ ਜੀ ਔਰ ਬਾਕੀਆਂ ਦੀ ਭਾਲ ਜਾਰੀ ਹੈ ਔਰ ਉਹ ਵੀ ਬਹੁਤ ਜਲਦੀ ਜਿਹੜੇ ਆ ਅ, ਜਿਹੜੇ ਆ ਜੀ ਹਿਰਾਸਤ ਵਿੱਚ ਹੋਣਗੇ। ਔਰ ਕਾਨੂੰਨ ਆਪਣਾ ਕੰਮ ਸਖਤੀ ਨਾਲ ਕਰ ਰਿਹਾ ਜੀ ਔਰ ਐਸੇ ਗਲਤ ਅਨਸਰ ਜਿਨ੍ਹਾਂ ਦੀ ਮਾਨਸਿਕਤਾ ਇਹ ਹੈ ਕਿ ਜਿਨ੍ਹਾਂ ਨੇ ਕਿਸੇ ਦਾ ਕਤਲ ਕਰਨ ਲੱਗਿਆ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਰਹਿਮ ਹੈ ਹੀ ਨਹੀਂ, ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਆ। ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ।
ਐਮਐਲਏ ਸਾਹਿਬ, ਪੰਜਾਬ ਦੇ ਲੋਕ ਸਵਾਲ ਕਰ ਰਹੇ ਨੇ, ਜੇਕਰ ਪੁਲਿਸ ਸੁਰੱਖਿਅਤ ਨਹੀਂ ਹੈਗੀ ਫਿਰ ਆਮ ਲੋਕ ਕਿਵੇਂ ਸੁਰੱਖਿਅਤ ਹੋਣਗੇ?
ਨਹੀਂ, ਪਹਿਲਾਂ ਮੈਂ ਇੱਕ ਗੱਲ ਦੱਸਣਾ ਚਾਹੁੰਦਾ। ਇਹ ਬੇਸਿਕਲੀ ਸਾਡਾ ਭਰਾ ਜਿਹੜਾ ਸਿਵਲ ਦੇ ਵਿੱਚ ਸੀਗਾ, ਜਿਨ੍ਹਾਂ ਨੇ ਵਰਦੀ ਨਹੀਂ ਸੀ ਪਾਈ ਹੋਈ, ਕਿਸੇ ਦੁਕਾਨ ਤੇ ਤੂੰ ਤੂੰ ਮੈਂ ਮੈਂ ਹੋਈ ਹੈ ਜੀ। ਉਸ ਤੋਂ ਬਾਅਦ ਫਿਰ ਇਹ ਜਿਹੜਾ ਅਹ, ਮਤਲਬ ਅੱਗੇ ਗੱਲ ਜਿਹੜੀ ਹੈ ਵਧੀ ਹੈ। ਔਰ ਇਹਦੇ ਵਿੱਚ ਆਪਾਂ ਅਹ, ਜਿਹੜਾ ਕਿ ਅਹ, ਆਪਾਂ ਇਸ ਗੱਲ ਨੂੰ ਇਹ ਦੇਖੀਏ ਕਿ ਅਹ, ਕਈ ਅਹ, ਉਹ ਅਨਸਰ ਜਿਹੜੇ ਆ ਅਹ, ਉਹ ਉਹ ਉਹ- ਉਹ ਹੁਣ ਜਦੋਂ ਅਰੈਸਟ ਹੋਣ ਤੋਂ ਬਾਅਦ ਅਹ, ਇਹ ਪਾਰਟ ਆਫ the investigation ਹੈ ਕਿ ਕੀ ਗੱਲਬਾਤ ਹੋਈ, ਕਿਵੇਂ ਗੱਲਬਾਤ ਹੋਈ ਹੈ, ਜਿਹੜਾ ਇੱਥੇ ਤੱਕ ਪਹੁੰਚਿਆ ਜੀ ਗੱਲ, ਠੀਕ ਹੈ। ਪਰ ਇਹ ਗੱਲ ਹੋਣੀ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਹੈ ਔਰ ਅਹ, ਇਹ ਅਹ, ਇਹਦੇ ਵਿੱਚ ਜਿਹੜਾ ਸਾਡਾ ਭਰਾ ਜਿਹਦੀ ਜਾਨ ਚਲੀ ਗਈ ਹੈ ਜੀ, ਉਹਦਾ ਪਰਿਵਾਰ ਮੇਰੇ ਨਾਲ ਖੜਾ ਜੀ। ਤੇ ਮਤਲਬ ਦੂਜਾ ਜਿਹੜਾ ਭਰਾ ਸੀਗਾ, ਦੋਨੇ ਰੀਅਲ ਬ੍ਰਦਰ ਨੇ, ਤੇ ਉਹਨਾਂ ਦੇ ਵੀ ਹੈਡ ਇੰਜਰੀ ਹੋਈ ਹੈ, ਸਿਰ ਤੇ ਸੱਟ ਲੱਗੀ ਹੈ। ਉਹ ਸਾਰੀ ਗੱਲਬਾਤ ਹੁਣ ਜਿਵੇਂ ਠੀਕ ਹੋ ਗਏ ਦੱਸਣਗੇ ਸਾਰੀ ਗੱਲਬਾਤ ਹੈ। ਤੇ ਬਹੁਤ ਮਾੜੀ ਗੱਲ ਹੈ ਜੀ, ਅਹ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਕੋਈ ਜਗ੍ਹਾ ਨਹੀਂ ਹੈਗੀ। ਇਹੋ ਜਿਹੇ ਅਹ, ਜਿਹੜੇ ਲੋਕ ਨੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕਾਨੂੰਨ ਕਰ ਰਿਹਾ, ਪ੍ਰਸ਼ਾਸਨ ਕਰ ਰਿਹਾ, ਪੰਜਾਬ ਪੁਲਿਸ ਲੱਗੀ ਹੋਈ ਹੈ। ਔਰ ਸਾਰੀ ਮੇਰੀ ਐਸਐਸਪੀ ਵਰੁਣ ਸ਼ਰਮਾ ਜੀ ਨਾਲ ਹੁਣੇ ਗੱਲ ਹੋਈ ਹੈ।
ਅ, ਜ਼ਿਲ੍ਹਾ ਪਟਿਆਲੇ ਦੀਆਂ ਸਾਰੀਆਂ ਜਿੰਨੀਆਂ ਟੋਲ ਅ, ਪ- ਪ- ਪੰਜਾਬ ਪੁਲਿਸ ਦੀਆਂ ਜਿੰਨੀਆਂ ਟੋਲੀਆਂ ਬਣਾ ਕੇ ਇਹਨੂੰ ਟਰੈਪ ਕਰ ਰਹੇ ਆ ਔਰ ਦੋ ਵਿਅਕਤੀ ਜਿਹੜੇ ਆ ਗ੍ਰਿਫਤਾਰ ਹੋ ਗਏ ਆ।
ਨਹੀਂ, ਪਰਿਵਾਰ ਦਾ ਇਹੀ ਕਹਿਣਾ ਸੀ ਵੀ ਜੇਕਰ ਦੋਸ਼ੀ ਗ੍ਰਿਫਤਾਰ ਨਾ ਹੋਇਆ, ਅਸੀਂ ਸੰਸਕਾਰ ਨਹੀਂ ਕਰਦੇ, ਉਹਨਾਂ ਦਾ ਮਨ ਚ ਰੋਸ ਸੀ।
ਨਹੀਂ, ਬਿਲਕੁਲ ਜੀ, ਦੇਖੋ ਪਰਿਵਾਰ ਲਈ ਤਾਂ ਮੈਂ ਇਹ ਤਾਂ ਦੁੱਖ ਦੀ ਗੱਲ ਹੈ ਨਾ ਜੀ ਬਹੁਤ। ਪਰਿਵਾਰ ਤਾਂ ਨੈਚੁਰਲੀ ਹੋਣਾ ਹੀ ਹੈ ਜੀ, ਇਹ ਤਾਂ ਇਨਸਾਫ ਤਾਂ ਜ਼ਰੂਰੀ ਹੈ ਜੀ। ਔਰ ਅ, ਮੈਨੂੰ ਉਮੀਦ ਹੈ ਕਿ ਸ਼ਾਮ ਤੱਕ ਜਿਹੜਾ ਜੀ।